ਗਲੈਡ ਪਈਆ ਸਦੀਕ ਦੀ ਨਹਿਰ ਜੜ ਗਈ ਸਾਨੂੰ ਕੋਈ ਸੁੱਖ ਨਹੀਂ ਬਾਹਰ ਨਿਕਲ ਕੇ ਪਤਾ ਲੱਗੇ ਪਾਣੀ ਚ ਸਾਰੇ ਚਲੇ ਗਏ ਜਿਹੜੇ ਰਹਿੰਦੇ ਨੇ ਬਾਹਰ ਨਿਕਲੇ ਫਿਰ ਪਤਾ ਲੱਗੇ ਉਹਦੇ ਵਿੱਚ ਹੁਣੇ 32 ਵਾਰੀ ਬਿਜਾਰੀ ਟੋਟਲ ਬੱਚੇ ਸਨ ਮੇਰੇ ਬੱਚੇ ਮੈਂ ਦੂਰ ਹੋ ਗਈ ਮਨਮਤਾ ਜੀ ਨਾਲ ਉਹਦੇ ਬੱਚੇ ਉੱਤਰੀਆਂ ਨੇ ਪਾਣੀ ਤੇ ਜਦੋਂ ਦੇਖਿਆ ਗੱਡੀ ਲੱਗੀ ਪਈ ਸੀਗੀ ਸੇ ਪੌਂਟ ਸੇ ਪ੍ਰਸ਼ਾਸਨ ਤੇ ਆਇਆ ਹੋਇਆ ਸੀਗਾ ਸੇ ਪੌਸ ਕੱਢਣ ਲੱਗੇ ਸੀ ਕੁਝ ਕੱਢ ਲਏ ਸੀਗੇ ਤੇ ਉੱਤੇ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ 11 ਜਣਾਂ ਨੇ ਡੈਥ ਹੋ ਗਈ ਤੇ ਬਾਕੀ 10 ਬੰਦੇ ਕੱਢ ਲੇ ਚਾਰ ਬੰਦਿਆਂ ਦਾ ਪਤਾ ਨਹੀਂ ਲੱਗਿਆ ਗਿਆ ਬ੍ਰਦਰ ਕੀ ਨਾਂ ਆਪਣਾ ਜਗਮਿੰਦਰ ਜੀ ਆ ਪਤਾ ਲੱਗਿਆ ਪਿੰਡੋ ਲੈਣਾਵਦੀ ਮਾਤਾ ਦਰਸ਼ਨ ਵਾਸਤੇ ਗਿਆ ਸੀ ਵਾਪਸੀ ਤੇ ਗੱਡੀ ਹਾਸਤਾਗ੍ਰਸਤ ਹੋ ਜਾਂਦੀ ਆ। ਹਾਂਜੀ। ਨਹਿਰ ਦੇ ਵਿੱਚ ਜਿਹੜੀ ਗੱਡੀ ਉਤਰ ਜਾਂਦੀ ਆ। ਹਾਂਜੀ। ਕੀ ਕਾਰਨ ਮੰਨਦੇ ਹੋ ਜਿਹੜਾ ਹਾਸਾ ਹੋਇਆ ਇਹ? ਕੋਈ ਕਾਰਨ ਜੇ ਕੋਈ ਜ਼ਿਆਦਾ ਹਾਸਾ ਹੋਇਆ ਜੀ। ਜਾਇ ਜੀ ਅੰਗੇਲੀ ਮੰਨ ਲਈ। ਬੰਨੇ ਰਸ ਗਈ। ਲਾਈਟ ਪਈ ਐ ਸਿੱਧੀ ਇੱਕ ਦੀ ਨਹਿਰ ਜੜ ਗਈ ਸਾਨੂੰ। ਕੋਈ ਸੰਭ ਨਹੀਂ। ਬਾਹਰ ਨਿਕਲ ਗਈ ਪਤਾ ਲੱਗਿਆ ਜੀ ਪਾਣੀ ਤੇ ਸਾਰੇ ਚਲੇ ਗਏ ਜਿਹੜੇ ਨੰਦ ਜੀ। ਬਾਹਰ ਨਿਕਲੇ ਫਿਰ ਪਤਾ ਲੱਗਿਆ ਕਿ ਕਿੰਨਾ ਸਮਾਂ ਸੀ ਉਸ ਸਮੇਂ ਉਹ ਸਮੇਂ 8:30 ਤੋਂ ਲਗਭਗ ਇਸ ਟਾਈਮ ਤੇ ਰਾਤ ਦੇ 8:30 ਵਜੇ ਸੀ ਹਾਂ ਜੀ ਕਿੰਨੇ ਕੁ ਸਵਾਰੀਆਂ ਉਸ ਟੈਂਪੂ ਦੇ ਵਿੱਚ ਮੌਜੂਦ ਸੀ ਜਿਹੜਾ ਹਾਸਤਾ ਗਰਸਤ ਹੋਇਆ ਬਿਲਕੁਲ ਦੇ ਵਿੱਚ ਹੋਣਗੇ 32 ਸਵਾਰੀਆਂ ਜੀ ਟੋਟਲ ਬੱਚੇ ਸਨ 32 ਸਵਾਰੀਆਂ ਸਨ ਸਾਹਿਬ ਕਿਤੇ ਇਹ ਤਾਂ ਨਹੀਂ ਹੈਗਾ ਕਿ ਤਨਾ ਕਿਤੇ ਵੀ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਕਿਸੇ ਕਿਸਮ ਦਾ ਨਸ਼ਾ ਤਾਂ ਨਹੀਂ ਕਰਦਾ ਸੀ ਠੀਕ ਹੈ ਜੀ ਕੋਈ ਨਹੀਂ ਆਈ ਨਹੀਂ ਗੈਰ ਵੀਰ ਕਰਦੇ ਦੇਖੇ ਨੇ ਜਰ ਹੁਣ ਨਾ ਕਰਦੇ ਨਾ ਅਸੀਂ ਦੇਖੀ ਉਸ ਹਾfte ਦੇ ਵਿੱਚ ਤੁਹਾਡੇ ਪਰਿਵਾਰ ਦੇ ਪੰਜ ਜੀ ਜਿਹੜੇ ਨੁਕਸਾਨੇ ਗਏ ਉਹਨਾਂ ਦੇ ਵਿੱਚ ਕੌਣ ਕੌਣ ਸਨ ਜਿਹੜੇ ਪੰਜਾਂ ਜੀਆਂ ਦੇ ਵਿੱਚ ਤੁਹਾਡੇ ਕੀ ਰਿਸ਼ਤੇ ਚੰਨਦੇ ਜਿੰਦਰ ਕੌਰ ਜੀ ਮੇਰੀ ਬੈਤ ਆਇਆ ਕਾਦੀਪ ਅਰਸ਼ਦੀਪ ਕੌਰ ਮੇਰੀ ਬੇਟੀ ਤਾਂ ਮਿਲੀ ਨਹੀਂ ਬੇਟੀ ਤਾਂ ਮਿਲੀ ਨਹੀਂ ਬੋਆਪੂ ਮੇਰਾ ਬੱਚਾ ਇਹ ਦੱਸਣਾ ਲੱਗਦਾ ਹੈ ਕਿੰਨੇ ਕਿੰਨੇ ਉਮਰ ਸੀ ਬੱਚਿਆਂ ਦੀ ਬੱਚੇ ਦੀ ਮਾਤਾ ਜੀ ਚਾਂਦੀ ਉਮਰ ਇਹ ਬੇਟੇ ਦੀ ਛਿੜਿ ਛਿੜਿ ਘਾਚ ਪੜਦੇ ਸੀ ਬੱਚੇ ਗੁੜੇ ਤਿੰਨ ਚਾਰ ਦਿਨ ਦਾ ਹੈ ਫਾਇਦਾ ਪਰ ਲੋਨੋ ਛੁਰਾਈ ਕਰੇ ਸੀ ਕਦੀ ਜੀ ਪੜਦੇ ਦੋਈ ਬੱਚੇ ਸੋਨੇ ਸਿੱਕੇ ਜਿਹੜਾ ਇਹ ਸਹਾਸਿਆ ਸਕਾਰ ਹੋਏ ਸਾਥੀਆਂ ਨੂੰ ਤੁਸੀਂ ਨੇ ਬਹੁਤ ਮਦਦ ਕੀਤੀ ਆ ਬੱਚਾ ਨੂੰ ਬਾਹਰ ਕੱਢਿਆ ਕਿਤੇ ਨਾ ਕਿਤੇ ਮਾਂ ਚ ਪਸਤਾਵਾ ਰਹਿ ਗਿਆ ਵੀ ਮੈਂ ਆਪਣੇ ਬੱਚੇ ਜਿਹੜੇ ਹੈਗੇ ਨੇ ਨਹੀਂ ਪਹੁੰਚਾ ਸਕਿਆ ਹਾਂ ਜੀ ਮੇਰੇ ਬੱਚੇ ਮੇ ਤੂਰ ਹੋ ਗਏ ਬਰਬਾਦ ਹੋ ਗਏ ਉਹਦੇ ਬੱਚੇ ਜੀ ਰਹਿ ਗਏ ਉਹ ਸਮੇਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹਿਰੀ ਵਿਭਾਗ ਦਾ ਕੋਈ ਮੁਲਾਜ਼ਮਾ ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮਾ ਜਾਂ ਸਾਡੇ ਲੋਕਲ ਐਮਐਲਏ ਬੈਠੇ ਨੇ ਉਹਨਾਂ ਦੇ ਵਿੱਚੋਂ ਕਿਸੇ ਨੇ ਆ ਕੇ ਹਮਦਰਦੀ ਜਤਾਈ ਆ ਦੂਬਦ ਲਾਜ਼ਮ ਉਸਨੇ ਬੋਲੇ ਦੋ ਕੁ ਮਿੰਟ ਪਹਿਸੋਂ ਦੇ ਵਿੱਚ ਰੱਤਾਕਤ ਆਈ ਹੋਰ ਕੁਸ ਦੀ ਕਰੇ ਲੋ ਜਿਹੜੀ ਚਲੇ ਗਈ ਜੀ ਗੱਡੀ ਨੂੰ ਰੱਤਾ ਮੋੜਨ ਲੱਗੇ ਜਿਹਦੇ ਬੰਦੇ ਵਿੱਚ ਨੇ ਉਹ ਤਾਂ ਉਹਨਾਂ ਨੇ ਦੇਖਿਆ ਜੀ ਕੋਈ ਬੰਦਾ ਹੋਏਗਾ ਜਨਾ ਹੈ ਜਿਹਦੇ ਵਿੱਚ ਲੋਕ ਜਿੰਨਾਂ ਬਾਰੇ ਦੇਖੇ ਜਿਹਨਾਂ ਨੇ ਗੱਡੀ ਨੂੰ ਕੱਢਣ ਦੀ ਹੋ ਗਈ ਬਾਹਰੋਂ ਗੱਡੀ ਦੇੱਤੇ ਕੋਈ ਨਹੀਂ ਕੀ ਜਿਹੜਾ ਹਾਸ ਦਾ ਗਰਾਸ ਤੇ ਜਿੱਥੇ ਗੱਡੀ ਹੋਈ ਹੈ ਨਹਿਰ ਦੇ ਉੱਪਰ ਅਕਸਰ ਦੇਖਿਆ ਜਾਂਦਾ ਵੀ ਇਹ ਰੇਲਿੰਗ ਹੀ ਹੁੰਦੀ ਹੈ ਕੀ ਉੱਥੇ ਰੇਲਿੰਗ ਨਾ ਹੋਣ ਕਰਕੇ ਹਾਸ ਵਾਪਰੇ ਹੈ ਹਾਂਜੀ ਹਾਂਜੀ ਇਹ ਲਗਾਉਣੀ ਚਾਹੀਦੀ ਜੀ ਕਿਸੇ ਨੂੰ ਵੀ ਹੋ ਜਾਵੇ ਕੋਈ ਸੰਛਾ ਦੇ ਨ ਹੋਏ ਕਿ ਜੇ ਉਤਰੀ ਬੰਦੇ ਨਾਲ ਹੋਵੇ ਨਾ ਉਸ ਦਾ ਪੂਰਾ ਪ੍ਰਬੰਧ ਹੋਵੇ ਚਲੋ ਪਰਿਵਾਰਕ ਮੈਂਬਰ ਦਾ ਵਿਛੋੜਾ ਬਹੁਤ ਹਸੈਣਾ ਸੁੱਖ ਔਖਾ ਹੈਗਾ ਬਹੁਤ ਵੱਡੀ ਗੱਲੋ ਸੱਟ ਇੱਕ ਇਹ ਜਿਹਦਾ ਪੂਰਾ ਪਰਿਵਾਰ ਹੀ ਛੱਡ ਕੇ ਚਲਾ ਜਾਵੇ ਸਾਥ ਅਣਹੋਣੀ ਘਟਨਾ ਦੇ ਵਿੱਚ ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ ਵੀ ਜਿਹੜਾ ਇਹ ਘਟਨਾ ਵਾਪਰੀ ਆ ਕੀ ਕਹੋਗੇ ਅਪਾ ਉਹ ਨਹੀਂ ਜੀ ਪੂਰੀ ਮਤਸ ਕਰੀ ਜਾਵੇ ਉਹ ਤਾਂ ਇੱਕ ਹੋਰ ਹੀ ਕਹਿ ਜਾਵੇ ਪਰ ਮੇਰੇ ਪੱਲੇ ਮੇਰਾ ਨਾਮ ਬਲਬੀ ਸਿੰਘ ਆ ਜੀ ਪਿੰਡ ਮਾਨਕੇੜੀ ਜੀ ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਹਨ ਹੋਣੀ ਘਟਨਾ ਵਾਪਰੀ ਆ ਹਾਂ ਜੀ ਜਿਹਦੇ ਵਿੱਚ 10 ਤੋਂ 11 ਤੱਕ ਦੇ ਜਿਹੜੇ ਹੈਗੇ ਨੇ ਨਗਰ ਨਿਵਾਸੀ ਦੇ ਵਿੱਚੋਂ ਸੰਗਤ ਦੇ ਰੂਪ ਚ ਗਏ ਹਾਸੀ ਦਾ ਸ਼ਿਕਾਰ ਹੋ ਗਏ ਹਾਂ ਜੀ ਕੀ ਕਹਿਣਾ ਚਾਹੋਗੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਸੀ ਦੇ ਜੀ ਸਰ ਸਾਨੂੰ ਫੋਨ ਆਇਆ ਸੀਗਾ ਫੋਨ ਆਉਣ ਤੇ ਅਸੀਂ ਕਿਤੇ ਪਹੁੰਚ ਗਏ ਪਹੁੰਚਨ ਤੇ ਸਾਨੂੰ ਪਤਾ ਲੱਗਿਆ ਤੇ ਜਦੋਂ ਦੇਖਿਆ ਗੱਡੀ ਡੇਗੀ ਪਈ ਸੀਗੀ ਤੇ ਪੌਨ ਸੁਪਰਸਾਧਨ ਤੇ ਆਇਆ ਹੋਇਆ ਸੀਗਾ ਸਾਡੇ ਜਾਂਦਿਆਂ ਨੂੰ ਤੇ ਉਹ ਕੋਸ ਕੱਢਣ ਲੱਗੇ ਹੋ ਜੀ ਕੁਝ ਕੱਢ ਲਏ ਸੀਗੇ ਤੇ ਉੱਤੇ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ 11 ਜਣਾਂ ਦੀ ਡੈਥ ਹੋ ਗਈ ਤੇ ਬਾਕੀ 10 ਬੰਦੇ ਕੱਢ ਲਏ ਚਾਰ ਬੰਦਿਆਂ ਦਾ ਪਤਾ ਨਹੀਂ ਲੱਗਿਆ ਹੈਗਾ ਗੱਡੀ ਦੇ ਵਿੱਚ ਕੁੱਲ ਕਿੰਨੇ ਜਿਹੜੇ ਸਰਦਾਲੂ ਮੌਜੂਦ ਸੀ ਉਸ ਵੇਲੇ ਠੀਕ ਠੀਕ ਹੈ ਜੀ 30 ਦੇ ਕਰੀਬ ਹੈਗੇ ਸੀ ਹਾਂ ਜੀ ਬੱਚਿਆਂ ਦੀ ਕਿੰਨੀ ਗਿਣਤੀ ਸੀ ਕਿੰਨੇ ਬੱਚੇ ਬੱਚਿਆਂ ਦੀ 4 ਗਿਣਤੀ ਸੀਗੀ 4 ਬੱਚੇ ਸੀਗੇ ਜਿਹਦੇ ਵਿੱਚੋਂ ਦੋ ਗੱਡ ਲਏ ਤੇ ਦੋ ਲਾਪਤਾ ਹੈ ਤੇ ਟੋਟਲ 11 ਮੈਂਬਰਾਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ ਹਾਂ ਜੀ ਮੌਤ 11 ਬੰਦਾਂ ਦੀ ਵਧੀ ਤੇ ਹਲੇ ਤੱਕ ਕਿੰਨੀਆਂ ਕਿ ਜਿਹੜੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ ਮਾਸਾ ਸੱਤ ਦਿਨ ਹੋ ਗਏ ਨੇ ਸੱਤ ਦਿਨ ਹਾਂਜੀ ਚਾਰ ਅਜੇ ਲਾ ਪਤਾ ਨਹੀਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਜਿਵੇਂ ਇਹਨਾਂ ਨੂੰ ਵਾਧੂ ਵਾਧੂ ਮਾਲੀਸ਼ਾ ਦਿੱਤੀ ਜਾਵੇ ਤੇ ਕੀ ਲੱਗਦਾ ਵੀ ਇਹ ਹਾਦਸਾ ਟਲ ਸਕਦਾ ਸੀ ਜੇ ਉੱਥੇ ਕੋਈ ਸਿਕਿਉਰਟੀ ਐਸੈਟ ਹੁੰਦੇ ਜਿਵੇਂ ਕਹਿੰਦੇ ਵੀ ਹੁੰਦੇ ਵਿੱਚ ਇਹ ਵੀ ਰੇਲਿੰਗ ਨਹੀਂ ਲੱਗੀ ਰੇਲਿੰਗ ਲੱਗੀ ਹੁੰਦੀ ਹਾਦਸਾ ਰੁਕ ਵੀ ਸਕਦਾ ਸੀਗਾ ਜੀ ਇਹ ਪਰਚਾ ਦੰਦੀ ਇਪਨ ਅਸੀਂ ਮੰਗ ਕਰਦੇ ਆਂ ਵੀ ਉਹਦੇ ਆਲੇ ਦੁਆਲੇ ਰੇਲਿੰਗਾਂ ਲਗਣੀ ਚਾਹੀਦੀ ਐ ਤੁਸੀਂ ਮਜੂਸੀ ਉੱਥੇ ਰਾਤ ਦੇ ਸਮੇਂ ਜਦੋਂ ਹਾਂਜੀ ਅਸੀਂ 8:30 ਵਜੇ ਉੱਥੇ ਮਜੂਦ ਸੀਗੇ ਜਦੋਂ ਪਿੰਡ ਦੇ ਵਿੱਚ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਐ ਤਾਂ ਪਿੰਡ ਤੋਂ ਕਿੰਨੇ ਕੁ ਲੋਕ ਨੇ ਜਿਹੜੇ ਗਏ ਸੀ ਪਿੰਡ ਤੋਂ ਤੇ ਕਰੀਬਨ ਸਾਰਾ ਪਿੰਡ ਹੀ ਜੀਗਾ ਜੀ ਸਾਰਾ ਜਦੋਂ ਵੀ ਪਤਾ ਲੱਗੀ ਗਿਆ ਸਾਰਾ ਪਿੰਡ ਉੱਥੇ ਹੀ ਗਿਆ ਜਾ ਕੇ ਦੇਖਿਆ ਸੀ ਅਸੀਂ ਜਦੋਂ ਤੇ ਰਾਤ ਦੇ ਹਨੇਰੇ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਈ ਗੋਤਾਖੋਰ ਵੀ ਜਿਹੜੇ ਉਸ ਵੇਲੇ ਨਹਿਰ ਦੇ ਵਿੱਚ ਆ ਭਾਲ ਕਰ ਰਹੇ ਸੀਗੇ ਹਾਂਜੀ ਗੋਤਾਖੋਰ ਵੀ ਸੀਗੇ ਕੁਸਾਲੇਦਲ ਵਾਲੇ ਦੇ ਪਿੰਡਾਂ ਦੇ ਬੱਚੇ ਵੀ ਸੀਗੇ ਜਿਹੜੇ ਨਾਲ ਸਹਾਇਤਾ ਕਰਦੇ ਸੀਗੇ ਮਦਦ ਕਰ ਰਹੇ ਸੀਗੇ ਜਿਹੜੇ ਤੈਰਨਾ ਜਾਣਦੇ ਸੀ ਉਹਨਾਂ ਨੇ ਮਦਦ ਕੀਤੀ ਹੈ ਹਾਂਜੀ ਉਹਨਾਂ ਨੇ ਮਦਦ ਕੀਤੀ ਹੈ ਜੀ ਤੇ ਹੁਣ লাশ ਦੇ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਨੂੰ ਮਾਲੀ ਸਹਾਇਤਾ ਵੱਧ ਤੋਂ ਵੱਧ ਦਿੱਤੀ ਜਾਵੇ ਜਿੰਨੇ ਵੀ ਸਾਡੇ ਪਰਿਵਾਰ ਨੇ ਗਰੀਬ ਬੱਚੇ ਬੱਚੀਆਂ ਜੋ ਵੀ ਹੈਗਾ ਇਹਨਾਂ ਦੀ ਮਾਲਿਸ਼ ਐ ਸਾਬ ਵੱਧ ਤੋਂ ਵੱਧ ਕਰੀ ਜਾਵੇ